ਠੰਡ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਲੋਕੋ। ਦੋ ਵੀਰ ਦੇਈਂ ਵੇ ਰੱਬਾ, ਇੱਕ ਰੁੱਸ ਜੇ ਦੂਜੇ ਦੇ ਘਰ ਜਾਵਾਂ। ਦੋ ਵੀਰ ਦੇਈਂ ਵੇ ਰੱਬਾ, ਇੱਕ ਰੁੱਸ ਜੇ ਦੂਜੇ ਦੇ ਘਰ ਜਾਵਾਂ। ਦੋ ਵੀਰ ਦੇਈਂ ਵੇ ਰੱਬਾ। ਡੰਡੀ ਡੰਡੀ ਆਈਂ ਵੇ ਵੀਰਾ, ਡੰਡੀ ਡੰਡੀ ਆਈਂ ਮੇਰੇ ਵੀਰਾ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ, ਮੇਰੀ ਨਣਦ ਵਾਸਤੇ। ਡੰਡੀ ਡੰਡੀ ਆਈਂ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈਂ ਵੇ, ਮੇਰੀ ਨਣਦ ਵਾਸਤੇ। ਕੋਲੀ ਕੋਲੀ ਦੀ ਜਾਨਾ ਵੀਰਾ, ਕੀ ਚੜ੍ਹੀਆਂ ਮਨ ਤੇਰੇ ਵੇ, ਵੀਰਾਂ ਬਾਝ ਤਾਂ ਗਲੀਆਂ ਸੁੰਨੀਆਂ, ਵੀਰਾਂ ਬਾਝ ਤਾਂ ਗਲੀਆਂ ਸੁੰਨੀਆਂ। ਮਾਪਿਆਂ ਬਾਝ ਹਨੇਰੇ ਵੇ ਅਰਜ਼ਾਂ ਮੈਂ ਕਰਦੀ, ਆ ਵੀਰਾ ਘਰ ਮੇਰੇ ਵੇ ਅਰਜ਼ਾਂ ਮੈਂ ਕਰਦੀ, ਆ ਵੀਰਾ ਘਰ ਮੇਰੇ ਵੇ ਅਰਜ਼ਾਂ ਮੈਂ ਕਰਦੀ, ਆ ਵੀਰਾ ਘਰ ਮੇਰੇ ਵੇ ਅਰਜ਼ਾਂ ਮੈਂ ਕਰਦੀ। ਬਹਿੰਦੀ ਨੀ ਆਪਣੇ ਵੀਰ ਬਿਨਾਂ, ਭੁੱਖ ਨਾ ਕਾਲਜੋਂ ਲਹਿੰਦੀ ਨੀ ਆਪਣੇ ਵੀਰ ਬਿਨਾਂ, ਭੁੱਖ ਨਾ ਕਾਲਜੋਂ ਲਹਿੰਦੀ ਨੀ ਆਪਣੇ ਵੀਰ।